ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਸਲਾਬਤਪੁਰਾ ਤਹਿਸੀਲ ਪੈ ਜਾਂਦੀ ਆ ਰਾਮਪਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਜਰਸੀ ਗਾਂ ਦੇਖ ਰਹੇ ਹੋ ਤੀਜਾ ਸੂਆ ਸੂਈ ਆ ਤੇ ਬਿਲਕੁਲ ਇਹ ਤਾਜੀ ਸੂਈ ਹੈਗੀ ਤੇ ਬੱਚਾ ਨਾਲ ਬੱਛੀ ਹੈ ਚੰਗੇ ਸੀਮਨ ਦੀ ਬੱਛੀ ਆ ਦੇਖ ਸਕਦੇ ਤੁਸੀਂ ਟਰਾਏ ਦਾ ਸੀਮਨ ਲੱਗਿਆ ਹੋਦਾ ਸੀਗਾ ਤੇ ਟਰਾਏ ਸੀਮਨ ਦੀ ਇਹ ਬੱਛੀ ਹੈਗੀ ਬਾਕੀ ਬੱਛੀ ਬਹੁਤ ਸੋਹਣੀ ਆਈ ਹੈਗੀ ਦੇਖ ਸਕਦੇ ਹੋ ਤੁਸੀਂ ਨਾੜਗਾ ਨਾਲ ਆ ਤੇ ਬਾਕੀ ਵੱਧੇ ਵਾਲੀ ਗੱਲ ਆ ਕਿਉਂਕਿ ਬੱਛੀ ਆ ਨਾਲ ਤੇ ਹੈ ਵੀ ਚੰਗੇ ਸੀਮੰਦੀ ਆਗੀ ਤੇ ਦੋ ਨਗ ਹੋ ਜਾਣੇ ਇੱਕ ਤਰ੍ਹਾਂ ਦੇ ਦੇਖ ਸਕਦੇ ਹੋ ਤੁਸੀਂ ਮੱਛੀ ਦੀ ਫੇਸ ਕੁਆਲਟੀ ਬਹੁਤ ਸੋਹਣੀ ਆਗੀ ਤੇ ਬਾਕੀ ਲੰਬਾਈ ਵੀ ਬਹੁਤ ਹਲਤਾਂ ਦੀ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਚੰਗੀ ਬੱਛੀ ਆਈ ਹੈਗੀ ਤੇ ਬਾਕੀ ਕ੍ਰੋਸ ਐਚਐਫ ਦੇ ਨਾਲ ਕ੍ਰੋਸ ਆ ਜਰਸੀ ਦੇ ਵਿੱਚ ਪੈਂਦੀ ਹੈ ਇਹ ਗਾਂ ਬਾਡੀ ਬਾਂਤਰ ਦੀ ਬਹੁਤ ਚੰਗੀ ਆ ਦੇਖ ਸਕਦੇ ਹੋ ਤੁਸੀਂ ਫੇਲ ਵੀ ਚੰਗੀ ਆ ਤੇ ਕੱਦ ਵੀ ਵਧੀਆ ਹੈਗਾ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆਗੀ ਤੇ ਸੰਭੀ ਬਲੀ ਵੀ ਚੰਗੀ ਆ ਥੋੜੀ ਜੀ ਤਾਜੀ ਸੂਈ ਕਰਕੇ ਕੇਰਾ ਪਸੂ ਥੋੜਾ ਜਿਹਾ ਫਿੱਕਾ ਪੈਂਦਾ ਹੈਗਾ ਤੇ ਚੰਗੀ ਆ ਬਾਡੀ ਬਾਂਤਰ ਦੀ ਤੇ ਬਾਕੀ ਤੁਸੀਂ ਆਰਡਰ ਦੇਖ ਸਕਦੇ ਹੋ ਮੂਰ ਨੂੰ ਬਹੁਤ ਹੈਗਾ ਫੁੱਟ ਦੇ ਲਗਭਗ ਅੱਗੇ ਨੂੰ ਆਗਾ ਤੇ ਬਾਕੀ ਥਣਾ ਦਾ ਸਹਿਜ ਬਹੁਤ ਸੋਹਣਾ ਹੈਗਾ ਥੋੜੀ ਜੀ ਭਾਲ ਆਗੀ ਤਾਜੀ ਸੂਈ ਕਰਕੇ ਤੇ ਸਪੇਸ ਵੀ ਬਹੁਤ ਆਗੀ ਤੇ ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੋਇਆਂ ਦੇ ਵਿੱਚ ਤੇ ਬਾਕੀ ਆਪਾਂ ਡਿਟੇਲ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਬਾਅਦ ਵਿੱਚ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਜੀ ਨੂੰ ਵੀ ਪਸੰਦ ਆਉਂਦੀ ਆ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਆ ਜੋ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਨੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਠੀਕ ਆ ਤੇ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ ਆਪਣੇ ਘਰ ਦੇ ਕੋਈ ਆਹੇ ਹਨਾ ਹਾਂਜੀ ਬਾਈ ਠੀਕ ਆ ਕਿਹੜਾ ਸੂਆ ਸੂਈ ਆ ਬਈ ਇਹ ਤੀਜਾ ਸੂਆ ਸੂਈ ਆ ਕਦੋਂ ਸੂਈ ਆ ਇਹ ਕੱਲ੍ਹ ਸੂਈ ਆ ਬਈ ਠੀਕ ਆ ਕੱਲ੍ਹ ਸੂਈ ਆ ਤਾਂ ਅੱਜ ਕੋਈ ਆ ਮਤਲਬ ਹਨਾ ਠੀਕ ਆ ਤੇ ਪਹਿਲਾਂ ਵਾਲੇ ਸੂਏ ਦੇ ਬੱਚੇ ਨੇ ਕਿੰਨਾ ਦੁੱਧ ਦਿੱਤਾ ਬਾਈ ਲਿਟਰ ਪਲੱਸ ਦਿੱਤਾ ਬਾਈ ਤੋਂ ਪਲੱਸ ਹੀ ਦਿੱਤਾਗਾ ਹਾਂਜੀ ਹਾਂਜੀ ਠੀਕ ਆ ਤੇ ਇਸ ਵਾਰ ਫਿਰ ਕੀ ਉਮੀਦ ਆਗੀ ਸਵਾਰ ਭਾਈ ਸਾਮ ਸਵਾਰ ਦੇ ਸਕਦੇ ਆ ਹੂੰ ਠੀਕ ਆ 26 ਲੀਟਰ ਦੇ ਸਕਦੀ 25 26 ਲੀਟਰ ਤਾਂ ਦੇ ਸਕਦੀ ਆ ਹਨ ਜਦੋਂ ਇੰਨਾ ਦਿੱਤਾਗਾ ਤੇ ਬਾਕੀ ਫਿਰ ਸਾਮ ਸੰਭਾਲ ਦੇ ਖਰਾਕ ਦੇ ਦੇ ਸਕਦੇ ਆ ਹਨ ਵਧ ਵੀ ਸਕਦੀ ਆ ਘਟ ਵੀ ਸਕਦੀ ਆ ਨਾ ਬਾਕੀ ਬੱਚੀ ਆ ਮਗਰ ਹਨ ਇਹ ਟ੍ਰਾਈਸੀਮਨ ਦੀ ਆ ਹਨ ਹਾਂਜੀ ਠੀਕ ਆ ਤੇ ਦੋਸਤੋ ਬੱਚੀ ਦੇਖ ਸਕਦੇ ਹੋ ਦੁਬਾਰੇ ਫੇਰ ਚੰਗੇ ਸੀਮਨ ਦੀ ਆਗੀ ਤੇ ਬੱਚੀ ਆਈ ਵੀ ਬਹੁਤ ਸੋਹਣੀ ਆਗੀ ਤੇ ਨਾਲ ਦਾ ਨਾਲ ਆ ਦੁਵਾਰੇ ਫੇਰ ਦੇਖ ਸਕਦੇ ਹੋਗੇ ਬਿਲਕੁਲ ਤਾਜੀ ਇਹ ਗਾਂਸ ਹੋਈ ਵੀ ਹੈਗੀ ਤੇ ਬਾਕੀ ਚੌਣ ਚਾਂਣ ਜਿਵੇਂ ਹੈ ਬਾਈ ਬੋਲਾ ਕੱਢਿਆ ਹੋਊਗਾ ਪੂਰੀ ਵਧੀਆ ਬਾਈ ਆਪ ਦਾ ਤਸੰਦੀ ਕਰਕੇ ਲੈ ਜਾਓ ਇਹ ਬੰਦੇ ਨੇ ਲੈ ਕੇ ਜਾਣੀ ਆ ਠੀਕ ਹੈ ਆਪ ਦਾ ਤਸੰਦੀ ਕਰਕੇ ਲੈ ਕੇ ਜਾਓ ਠੀਕ ਹੈ ਓਕੇ ਜਮਾ ਤਾਰ ਦੂਰ ਥਾਣਾ ਥਾਣਾ ਨੰਗਾ ਠੀਕ ਹੈ ਤੇ ਬਾਈ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ ਬਾਈ ਰੇਟ ਫੋਨ ਤੇ ਆ ਸਾਰਾ ਰੇਟ ਫੋਨ ਤੇ ਹੋ ਜਾਊਗਾ ਠੀਕ ਹੈ ਤੇ ਖੋਲ ਕੇ ਤਾਂ ਗੇੜਾ ਦਵਾ ਦੇ ਲੋ ਵੀਰੋ ਤੋਂ ਰੇਟ ਫੋਨ ਤੇ ਹੋਊਗਾ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਲੈਤੀ ਆ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਉਹ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਵੀ ਇੱਥੇ ਆ ਕੇ ਤਸੱਲੀ ਕਰਿਓ ਗਾਂ ਚੰਗੀ ਆ ਕਿ ਸਾਫ਼ ਸੁਥਰੀ ਆ ਬਾਕੀ ਘਰ ਰੱਖਣ ਲਈ ਬਹੁਤ ਵਧੀਆ ਜੀ ਕਿਉਂਕਿ ਕ੍ਰਾਸ ਦੇ ਕਾਰਨ ਇਹਦੀ ਫੈਟ ਵੀ ਵਧੀਆ ਰਹੂਗੀ ਜੀ ਨੂੰ ਦੁੱਧ ਪੀਣ ਨੂੰ ਲੈਣੀ ਆ ਉਹਦੇ ਲਈ ਵੀ ਥੀ ਵਧੀਆ ਰਹੂਗੀ ਪੂਰੀ ਇਹ ਤੇ ਕਿਉਂਕਿ ਫੈਟ ਦੀ ਚੰਗੀ ਰਹਿਣੀ ਆ ਬਾਕੀ ਸਾਫ਼ ਸੁਥਰੀ ਆ ਸਾਰੇ ਪੱਖਾਂ ਤੋਂ ਦੇਖ ਸਕਦੇ ਤੁਸੀਂ ਬਾਡੀ ਬਾਂਤਰ ਦੀ ਵੀ ਚੰਗੀ ਆ ਆਰਡਰ ਬਹੁਤ ਸੋਹਣਾ ਹੈ ਤੇ ਸਪੇਸ ਵੀ ਬਹੁਤ ਆ ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ ਤੁਸੀਂ ਦੁਬਾਰੇ ਦੇਖ ਸਕਦੇ ਹੋ ਥੋੜਾ ਜਿਹਾ ਭਲਾਂਾ ਹਜੇ ਤਾਜੀ ਸੂਈ ਕਰਕੇ ਸਾਫ ਸੁਥਰੀ ਹੈਗੀ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਪੂਰੀ ਵਧੀਆ ਹੈਗੀ ਤੇ ਮਲਕਬੇਨ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਹੁੰਦੀ ਹੈਗੀ ਤੇ ਥਣ ਵੀ ਬਹੁਤ ਚੰਗੇ ਹੈਗੇ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਜੀ ਤੁਸੀਂ ਕਰਨੀ ਆ ਆ ਕੇ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ ਜੀ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ